ਹਾਂ, ਫੋਨ ਫਾਨ ਹੀ ਨਹੀਂ ਕਰਦੀ ਅੱਜ ਕੱਲ੍ਹ, ਕਿੱਥੇ ਰਹਿੰਦੀ ਆ? ਵਧੀਆ ਵਧੀਆ। ਫੋਨ ਕੀ ਕਰਨਾ ਵਾ, ਟਾਈਮ ਲੱਗੇ ਤੇ ਫੋਨ ਕਰਾਂ, ਕੰਮ ਕਰਕੇ ਹਟੀ ਓ। ਹੋਰ ਤੂੰ ਸੁਣਾ, ਕੰਮ ਕਰਨ ਡਈ ਤੇ ਨੂੰਹ ਕਿੱਥੇ ਆ? ਨੀ ਨੂੰਹ ਦਾ ਕੀ ਦੱਸਾਂ, ਨੂੰਹ ਅੰਦਰ ਸੁੱਤੀ ਪਈ ਆ। 8 ਵਜੇ ਤੇ ਸੁੱਤੀ ਉੱਠਦੀ ਆ, ਓਨੇ ਚਿਰ ਨੂੰ ਤਾਂ ਮੈਂ ਸਾਰਾ ਕੰਮ ਕਰਕੇ ਤੇ ਵਿਹਲੀ ਵੀ ਹੋ ਜਾਂਦੀ ਆ। ਹਾਂ, 8 ਵਜੇ ਸੁੱਤੀ ਉੱਠੂਗੀ, ਫਿਰ 1 ਘੰਟਾ ਫੋਨ ਫੜ ਲੈਂਦੀ ਆ। ਫਿਰ ਜਿਉਂ ਚਾਹ ਦਾ ਕੱਪ ਨਾਲ ਫੜਦੀ ਆ ਤੇ 1 ਘੰਟਾ ਉਹਦੀਆਂ ਰੀਲਾਂ ਵੇਂਹਦੀ ਰਹਿੰਦੀ, ਰੀਲਾਂ ਵੇਂਹਦੀ ਰਹਿੰਦੀ। ਹਾਂ, 9 ਵਜੇ ਉੱਠ ਕੇ ਤੇ ਫਿਰ ਨਹਾਉਣ ਵੜ ਜਾਂਦੀ ਆ। ਨਹਾ ਨੂਹ ਕੇ ਮੂੰਹ ਲਿੰਬਣ ਲੱਗ ਜਾਂਦੀ ਆ। ਲਿੰਬ ਲੁੰਬ ਕੇ ਤੇ 10, 10:30 ਬਾਹਰ ਆਉਂਦੀ ਆ। ਹਾਂ, ਓਨੇ ਚਿਰ ਨੂੰ ਤੇ ਭੈਣੇ ਸਾਰੇ ਘਰ ਦਾ ਕੰਮ ਕਰ ਲਈਦਾ। ਜੇ ਮੈਂ ਇਹਦੇ ਵੱਲ ਵੇਂਹਦੀ ਰਵਾਂ ਤੇ ਭੁੱਖੀ ਪਿਆਸੀ ਬੈਠੀ ਰਵਾਂ। ਹਾਂ, ਉੱਠ ਕੇ ਫਿਰ ਆਪ ਹੀ ਕਰ ਲਈਦਾ। ਇਹਦੇ ਮੂੰਹ ਵੱਲ ਕਿਹੜਾ ਵੇਖੇ। ਹਾਂ, ਕੋਈ ਹਾਲ ਨਹੀਂ ਮੈਂ ਨੀ ਨੂੰਹਾਂ ਦਾ, ਕੋਈ ਹਾਲ ਨਹੀਂ। ਬੜਾ ਪਰੇਸ਼ਾਨ ਕੀਤਾ ਈ ਇਹਨਾਂ ਨੇ। ਚੱਲ ਛੱਡ, ਹੋਰ ਸੁਣਾ, ਕੁੜੀ ਦਾ ਆਇਆ ਈ ਫੋਨ? ਠੀਕ ਠਾਕ ਆ? ਆਇਆ ਕੁੜੀ ਦਾ ਫੋਨ, ਆ ਠੀਕ ਠਾਕ ਸੀ। ਆ ਕਹਿੰਦੀ ਮੰਮੀ ਸੁੱਤੀ ਉੱਠੀ ਆ। ਆਹੋ, ਮੈਂ ਕਿਹਾ ਚੱਲ ਪੁੱਤ, ਸੁੱਤੀ ਉੱਠੀ, ਨਹਾ ਧੋ ਕੇ ਤਿਆਰ ਤਿਉਰ ਹੋ। ਹਾਂ, ਮੈਂ ਤੇਰਾ ਨਵਾਂ ਨਵਾਂ ਵਿਆਹ ਹੋਇਆ। ਹਾਂ, ਤਿਆਰ ਤਿਉਰ ਹੋ ਕੇ ਰਿਹਾ ਕਰ। ਹਾਂ, ਮੈਂ ਇਹ ਨਾ ਹੋਵੇ ਉੱਠਦੇ ਹੀ ਤੂੰ ਪਹਿਲਾਂ ਕੰਮ ਕਰਨ ਨੂੰ ਚੱਲ ਜੀਂ। ਕੰਮ ਕਰਨ ਨਾ ਜਾਈਂ, ਐ ਸੁਰਖੀ ਬਿੰਦੀ ਲਾ ਕੇ ਸੋਹਣੀ ਬਣ ਕੇ ਬਹਿ ਮੇਰੀ ਧੀ। ਹਾਂ ਲੈ, ਆਹੋ ਤੇ ਹੋਰ ਤੂੰ ਵਧੀਆ ਕੀਤਾ ਕਿ ਵਿਆਹ ਹੋਇਆ, ਸੋਹਣੀ ਲੱਗੂਗੀ ਕਿਤੇ। ਹੁਣ ਕਿ ਕੰਮ ਕੁੰਮ ਨਾ ਜੇ ਕਰੇ। ਹਾਂ, ਸਾਰੀ ਉਮਰ ਕੰਮ ਹੀ ਕਰਨੇ ਆ ਕਿ। ਹਾਂ, ਧੀਆਂ ਹੀ ਆ ਭੈਣ ਜੀ, ਧੀਆਂ ਹੀ, ਧੀਆਂ ਹੀ, ਧੀਆਂ ਹੀ ਭੈਣੇ, ਧੀਆਂ, ਧੀਆਂ ਹੀ ਦੁੱਖ ਕਰਦੀਆਂ। ਨਾ, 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 ਸਹੀ ਗੱਲ ਤੇਰੀ। ਕੋਈ 20% ਵੀ ਨਹੀਂ ਬਣਦੀਆਂ। ਧੀਆਂ ਧੀਆਂ ਹੀ। ਜੇ ਨੂੰਹਾਂ ਧੀਆਂ ਬਣ ਜਾਣ ਤੇ ਘਾਟੇ ਕਾਹਦੇ? ਪਰ ਨੂੰਹਾਂ ਨਹੀਂ ਧੀਆਂ ਬਣਦੀਆਂ, ਨਹੀਂ ਬਣਦੀਆਂ ਭੈਣੇ, ਨੂੰਹਾਂ ਤੇ ਕਿਤੇ 20% ਨਹੀਂ ਧੀਆਂ ਬਣਦੀਆਂ। ਕਿਤੇ ਬਣ ਜਾਣ ਤੇ ਤਰ ਨਾ ਜਾਈਏ। ਹਾਂ, ਨੂੰਹਾਂ ਨਹੀਂ ਬਣਦੀਆਂ, ਨਾ, ਨਾ। ਵੇ ਕਿੱਡੀ ਫੂੰ ਫੂੰ ਕਰਦੀ ਉੱਠ ਕੇ ਗਈ ਆ। ਇਹਨੂੰ ਪਤਾ ਸੀ ਨਾ ਹੁਣ ਮੰਮੀ ਲੱਗੀ ਸੱਚੀਆਂ ਸੁਣਾਉਣ। ਹਾਂ, ਉੱਠ ਕੇ ਤੇ ਚੱਲ ਗਈ ਮੇਰੇ ਲਾਗੋਂ। ਤੂੰ ਤੇ ਸ਼ੁਕਰ ਕਰ ਤੇਰੀ 8 ਵਜੇ ਉੱਠ ਜਾਂਦੀ ਆ, ਫਿਰ ਵੀ ਚੰਗੀ ਆ ਭੈਣੇ ਤੂੰ। ਆ ਇੱਧਰ ਵੇਖ ਲਾ, ਇਹ ਤੇ 1 ਵਜੇ ਉੱਠਦੀ ਆ। 1 ਵਜੇ ਉੱਠ ਕੇ ਫਿਰ ਸੁਸਤੀ ਮਾਰੀ ਜਾਊ, ਸੁਸਤੀ ਮਾਰੀ ਜਾਊ, ਵਾਸੀਆਂ ਮਾਰਦੀ, ਕਦੀ ਕੁਰਸੀ ਤੇ ਬਹਿੰਦੀ, ਕਦੀ ਕਿਤੇ ਬਹਿੰਦੀ, ਕਦੀ ਕਿਤੇ ਲੱਤਾਂ ਰੱਖ ਲੈਂਦੀ, ਕਦੀ ਕਿਤੇ ਸਿਰ ਰੱਖ ਲੈਂਦੀ। ਹੈਂ, ਇੰਨੇ ਕਿਤੇ ਜਿੱਦਾਂ ਨਿਆਣਾ ਨਹੀਂ ਸੋਮਨ ਨਹੀਂ ਹੁੰਦਾ, ਇਹ ਵੀ ਨਹੀਂ ਸੋਮਨ ਹੁੰਦੀ 3 ਵਜੇ ਤੱਕ। ਆਹ, ਤੇ 3 ਵਜੇ ਤੱਕ ਕਿਹੜਾ ਇਹਦੇ ਮੂੰਹ ਵੱਲ ਵੇਖੇ ਭੈਣਾ, ਸਾਰਾ ਕੰਮ ਹੀ ਮੈਂ ਕਰਦੀ ਆ, ਕਿਤੇ ਕੱਖ ਨਹੀਂ ਉਹ ਕਰਦੀ। ਫਿਰ ਸ਼ਾਮਾਂ ਨੂੰ ਮੁੰਡੇ ਨੂੰ ਲੈ ਕੇ ਤੇ ਬਾਜ਼ਾਰ ਚੱਲ ਜਾਂਦੀ ਉਹ ਫਿਰਨ। ਆਹ, ਤੇ ਤੀਜੇ ਕੁ ਦਿਨ ਕਹਿੰਦੀ ਮੈਂ ਚੱਲੀ ਆਪਣੇ ਪੇਕੇ। ਆਹ, ਹੁਣ ਵੀ ਅੰਦਰ ਵੜ ਗਈ। ਹਾਂ, ਨਾ, ਨਾ, ਨੂੰਹਾਂ ਨਹੀਂ ਬਣਦੀਆਂ ਧੀਆਂ। ਨਾ, ਇਹਨਾਂ ਨੇ ਧੀਆਂ ਕਿੱਥੇ ਬਣਨਾ? ਨਾ, ਨਾ। ਨਾ, ਹੁਣ ਥੋੜ੍ਹੀ ਮੇਰੇ ਵੱਲ ਕੰਨ ਕਰਨੇ ਆ। ਪਤਾ ਨਾ ਮੰਮੀ ਸੱਚੀਆਂ ਸੁਣਾਉਣ ਲੱਗੀ। ਤੂੰ ਤੇ ਮੇਰੇ ਤੋਂ ਵੀ ਜ਼ਿਆਦਾ ਦੁਖੀ ਆ। ਹੋਰ ਕੀ ਭੈਣੇ, ਮੈਂ ਤੇ ਤੇਰੇ ਤੋਂ ਵੀ ਵੱਧ ਦੁਖੀ ਆ। ਹਾਂ।